ਕੀ ਨਾਮ ਕੀ ਹੈ ਬਾਈ ਤੁਹਾਡਾ?
ਗੁਰਦੀਪ ਸਿੰਘ।
ਗੁਰਦੀਪ ਸਿੰਘ, ਕੀ ਗੱਲ ਹੋਈ ਅੱਜ ਤੁਸੀਂ ਸਾਨੂੰ ਸੱਦਿਆ ਵੀ ਸਾਡੇ ਘਰ ਦੇ ਵਿੱਚ ਗਾਵਾਂ ਵੜ ਗਈਆਂ?
ਇਹਦਾ ਬਹੁਤ ਬੁਰਾ ਹਾਲ ਆ ਜੀ ਗਾਈਆਂ ਦਾ, ਪਤਾ ਨਹੀਂ ਹਲਕੀ ਆ, ਭੂਸਰੀ ਆ, ਕੀ ਆ ਕੀ ਨਹੀਂ ਹੈਗਾ। ਉਹ ਵੇਖ ਲਓ ਹਾਲਾਤ ਅੰਦਰ ਜਾ ਕੇ, ਆਹ ਕਤੂਰੀ ਸੀ। ਜੇ ਇਹਦੇ ਥਾਂ ਤੇ ਕੋਈ ਬੱਚਾ ਵੀ ਹੁੰਦਾ, ਉਹਦਾ ਵੀ ਜਾਨੀ ਨੁਕਸਾਨ ਹੋ ਸਕਦਾ। ਉਹ ਝੁੱਟੀਆਂ ਲੈ ਲੈ ਆਉਂਦੀ ਆ, ਜਿਵੇਂ ਹਲਕੀ ਹੁੰਦੀ ਆ, ਪੌੜ ਚੱਕਦੀ ਆ, ਮੂੰਹ ਚੋਂ ਝੱਗ ਡਿੱਗਦੀ ਆ। ਅਸੀਂ ਬੇਨਤੀ ਪਹਿਲਾਂ ਵੀ ਕਰ ਚੁੱਕੇ ਆ, 10-12 ਦਿਨ ਪਹਿਲਾਂ ਇੱਥੇ ਗਊ ਫਸ ਗਈ ਸੀ। ਨਾ ਗਊਸ਼ਾਲਾ ਨੇ ਨਾ ਨਗਰ ਕੌਂਸਲ ਨੇ ਕੋਈ ਸੁਣਵਾਈ ਨਹੀਂ ਕਰੀ, ਉਹਨੂੰ ਜਿਉਂਦੀ ਨੂੰ ਕੁੱਤੇ ਖਾ ਕੇ, ਹਜੇ ਹੱਡ ਪਏ ਆ। ਤੁਸੀਂ ਆਪਦਾ ਕੈਮਰਾ ਘੁਮਾ ਕੇ ਵੇਖ ਸਕਦੇ ਹੋ। ਅੱਜ ਜੇ ਇਹਦੇ ਥਾਂ ਤੇ ਕੋਈ ਜਾਨੀ ਮਾਲੀ ਨੁਕਸਾਨ ਹੁੰਦਾ, ਕੀ ਗਊਸ਼ਾਲਾ ਪੂਰਾ ਕਰਦੀ ਜਾਂ ਨਗਰ ਕੌਂਸਲ ਜਾਂ ਸਰਕਾਰ ਕਰਦੀ? ਇਹ ਰਿਸਪੌਂਸਿਬਿਲਟੀ ਕਿਹਦੀ ਆ? 2% ਟੈਕਸ ਸਾਥੋਂ ਲੈ ਰਿਹਾ ਗਊ ਦੇ ਨਾਂ ਤੇ ਬਿਜਲੀ ਬਿੱਲਾਂ ਦੇ ਵਿੱਚ। ਉਹ ਟੈਕਸ ਦਾ ਪੈਸਾ ਇਹਨਾਂ ਕੋਲੇ ਜਾਂਦਾ ਹੈਗਾ। ਇਹ ਗਾਈਆਂ ਦੀ ਕੋਈ ਸਾਂਭ ਸੰਭਾਲ ਨਹੀਂ ਕਰਦੇਗੇ ਤੇ ਅਵਾਰਾ ਤੁਰੀਆਂ ਫਿਰਦੀਆਂ, ਜਿਹਦੇ ਜੀ ਕਰਦਾ ਘਰੇ ਵੜਦੀਆਂ, ਜਿਹਦੇ ਜੀ ਕਰਦਾ ਬੱਚਿਆਂ ਦੇ ਪੈਂਦੀਆਂ ਗੀਆਂ। ਉਹ ਵੀਡੀਓ ਆਈ ਕੁਛ ਦਿਨ ਪਹਿਲਾਂ, ਉਹ ਇੱਕ ਬੁੜੀ ਨੂੰ ਗਊ ਖਾ ਗਈ ਸੀ ਦੰਦੀਆਂ ਵੱਢ ਵੱਢ ਕੇ। ਇਹ ਜਾਨੀ ਨੁਕਸਾਨ ਜਿਹੜਾ ਕੋਈ ਹੁੰਦਾ, ਇਹ ਰਿਸਪੌਂਸਿਬਿਲਟੀ ਕਿਹਦੀ ਬਣਦੀ ਹੈ? ਨਾ ਤਾਂ ਨਗਰ ਕੌਂਸਲ ਲੱਤ ਲਾਉਂਦੀ ਆ, ਨਾ ਗਊਸ਼ਾਲਾ। ਅਸੀਂ ਗਊਸ਼ਾਲਾ ਨੂੰ ਬੇਨਤੀ ਕਰਕੇ ਆ, ਨਗਰ ਕੌਂਸਲ ਪ੍ਰਧਾਨ ਕੋਲੇ ਵੀ ਜਾ ਕੇ ਆਏ ਆ। ਪਹਿਲਾਂ ਵੀ ਬਹੁਤ ਪੋਸਟਾਂ ਪੈ ਚੁੱਕੀਆਂ। 40 ਬੰਦਿਆਂ ਨੂੰ ਫੋਨ ਕਰਤੇ, ਕੋਈ ਫੋਨ ਰਿਸੀਵ ਨਹੀਂ ਕਰਦਾ। ਜੇ ਇੱਕ ਵਾਰੀ ਰਿਸੀਵ ਕਰਦਾ, ਦੂਜੀ ਵਾਰ ਫੋਨ ਨਹੀਂ ਰਿਸੀਵ। ਬਸ ਇਹੀ ਅਸੀਂ ਤਾਂ ਮੰਗ ਕਰਦੇ ਆਂ ਬਈ ਇਹਨਾਂ ਦਾ ਸੁਧਾਰ ਕੀਤਾ ਜਾਵੇ ਤੇ ਆ ਮਹੱਲੇ ਨੂੰ ਬਚਾਇਆ। ਮਹੱਲੇ 'ਚ ਬਹੁਤ ਤਕਰੀਬਨ ਕੈਮਰਾ ਮਾਰ ਕੇ ਵੇਖ ਲਿਓ, 10 ਤੋਂ 12 ਪਸ਼ੂ 24 ਘੰਟੇ ਇੱਥੇ ਫਿਰਦੇ ਰਹਿੰਦੇ ਆ। ਨਿੱਕੇ ਨਿੱਕੇ ਬੱਚੇ ਵੀ ਖੇਡਦੇ ਆ। ਇਹ ਘਰਾਂ ਦੇ ਬਾਰ ਵੀ ਖੁੱਲ੍ਹੇ ਆ ਤੇ ਕੋਈ ਵੀ ਜਾਨੀ ਮਾਲੀ ਨੁਕਸਾਨ ਕੋਈ ਵੀ ਇਹ ਪਸ਼ੂ ਕਰ ਸਕਦੇ ਆ।
ਸੁਧਾਰ ਕਿਸ ਤਰ੍ਹਾਂ ਕਹਿੰਦੇ ਤੁਸੀਂ, ਸੁਧਾਰ ਹੋਣਾ ਚਾਹੀਦਾ?
ਸੁਧਾਰ ਇਹਨੂੰ ਗਊਸ਼ਾਲਾ ਸਾਂਭ ਜਿਹੜੇ ਟੈਕਸ ਲੈਂਦੇ ਆ ਜਾਂ ਸਰਕਾਰ ਦੀ ਰਿਸਪੌਂਸਿਬਿਲਟੀ ਬਣਦੀ ਆ, ਨਗਰ ਕੌਂਸਲ ਦੀ ਬਣਦੀ ਆ।
ਤੁਸੀਂ ਕਿਸਾਨ ਜਥੇਬੰਦੀ ਚੋਂ?
ਮੈਂ BKU ਕ੍ਰਾਂਤੀਕਾਰੀ ਦਾ ਬਲਾਕ ਪ੍ਰਧਾਨ।
ਬਲਾਕ ਪ੍ਰਧਾਨ। ਤੁਸੀਂ ਊਂ ਤਾਂ ਧਰਨੇ ਬਹੁਤ ਲਾਉਂਦੇ, ਇਸ ਸੰਬੰਧ ਨੂੰ ਕਿਤੇ ਧਰਨਾ ਲਾਇਆ ਵੀ ਆਹ ਕੰਮ ਕਰੋ ਤੁਸੀਂ?
ਬਾਈ ਜੀ, ਧਰਨੇ ਅਸੀਂ ਲਾਉਣੇ ਆ, ਸਮਾਜ ਸੇਵਾ ਵਾਸਤੇ ਹੀ ਲਾਉਣੇ ਆ, ਲੋਕਾਂ ਦੀ
ਇਹ ਵੀ ਸਮਾਜ ਸੇਵਾ ਹੀ ਆ। ਜੇ ਤੁਸੀਂ ਹੁਣ ਕਹਿੰਦੇ ਇਹ ਵੀ ਸਮਾਜ ਸੇਵਾ
ਇਹ ਵੀ ਹੁਣ ਧਰਨੇ ਲਾਵਾਂਗੇ ਜੇ ਸਾਡੀ ਨਾ ਸੁਣਵਾਈ ਹੋਈ ਬਾਈ, ਫਿਰ ਸਾਨੂੰ ਧਰਨੇ ਦਾ ਫਿਰ ਅਖੀਰ ਦਾ ਹਥਿਆਰ ਸਾਡਾ ਧਰਨਿਆਂ ਦਾ। ਜਿਵੇਂ ਭਗਵੰਤ ਮਾਨ ਕਹਿੰਦਾ ਸੀ ਜਗ੍ਹਾ ਵੇਖ ਕੇ, ਵਜ੍ਹਾ ਵੇਖ ਕੇ ਨਹੀਂ, ਜਗ੍ਹਾ ਵੇਖ ਕੇ ਬਹਿੰਦੇ ਆ। ਤੇ ਫਿਰ ਆਹ ਤਾਂ ਹੁਣ ਵਜ੍ਹਾ ਤਾਂ ਹੈਗੀ ਆ ਜੀ ਕੋਈ ਧਰਨੇ ਲਾਉਣ ਦੀ ਸਾਡੀ। ਜੇ ਕੋਈ ਜਾਨੀ ਮਾਲੀ ਨੁਕਸਾਨ ਹੁੰਦਾ, ਪੰਜਾਬ ਸਰਕਾਰ ਜ਼ਿੰਮੇਵਾਰ ਹੋਊਗੀ, ਨਗਰ ਕੌਂਸਲ ਪ੍ਰਧਾਨ ਹੋਊਗਾ, ਗਊਸ਼ਾਲਾ ਦਾ ਪ੍ਰਧਾਨ ਹੋਊਗਾ। ਸਾਨੂੰ ਸਖਤ ਐਕਸ਼ਨ ਲੈਣ ਲਈ ਨਾ ਸਾਡੀ ਜਥੇਬੰਦੀ ਨੂੰ ਮੁੜ ਕੇ ਮਜਬੂਰ ਹੋਣਾ ਪਊਗਾ ਜੇ ਇਹਦਾ ਕੋਈ ਹੱਲ ਨਾ ਕੱਢਿਆ।
ਜੀ ਹਾਂਜੀ, ਤੁਸੀਂ ਵੀ ਇੱਥੇ ਰਹਿੰਦੇ ਹੋ ਬਾਈ ਜੀ?
ਹਾਂਜੀ ਬਾਈ ਜੀ। ਇਹ ਤੋਂ ਪਹਿਲਾਂ ਵੀ ਅਸੀਂ 8-10 ਇੱਥੋਂ ਪਸ਼ੂ ਆਪਦੇ ਖਰਚੇ ਤੇ ਚੁਕਵਾਏ ਆ ਜੀ। ਕਿਸੇ ਦੇ ਸੁੰਡ ਪੈ ਜਾਂਦੇ ਜਦੋਂ ਅੱਖਾਂ ਉੱਖਾਂ 'ਚ ਪਤਾ ਨਹੀਂ ਲੱਗਦਾ 2-3 ਦਿਨ ਤੇ ਬੁਰਾ ਹਾਲ ਆ ਬੈਂਕਾਂ ਦੇ ਜਿਹੜਾ। ਅਸੀਂ ਤਾਂ ਨੇ ਵੀ ਕਿਸੇ ਵੀ ਹਿਸਾਬ ਨਾਲ ਇਹਦਾ ਮਸਲਾ ਹੱਲ ਹੋਵੇ ਤੇ ਇਹ ਸਾਡਾ ਜਿਹੜਾ ਕਸ਼ਟ ਆ ਕੱਟਿਆ ਜਾਵੇ।
ਜੀ, ਕਿੰਨੇ ਕੁ ਫਿਰਦੀਆਂ ਇੱਥੇ ਗਾਵਾਂ ਵੀ ਅਵਾਰਾ ਪਸ਼ੂ?
ਗਾਈਆਂ ਬਹੁਤ ਜ਼ਿਆਦਾ ਫਿਰਦੀਆਂ ਨਜਾਇਜ਼ ਇਹਨਾਂ ਦੇ ਘਰੇ ਜੀ। ਜਦੋਂ ਆਈਆਂ ਗਾਂ, ਅਸੀਂ ਡਾਂਗਾ ਲੈ ਕੇ ਮਸਾਂ ਦਵਲ ਕੇ ਮਸਾਂ ਛਡਾਏ ਆ। ਫੇਰ ਦੁਬਾਰੇ ਫੇਰ ਝੁੱਟੀ ਲੈ ਕੇ ਫੇਰ ਆ ਗਏ। ਫੇਰ ਆ ਗਏ ਤੀਜੀ ਵਾਰ, ਫੇਰ ਡਾਂਗਾ ਸਾਡੀਆਂ ਵੀ ਇੱਧਰ ਬਾਹਰ ਹੀ ਪਈਆਂ ਉਸੇ ਤਰ੍ਹਾਂ। ਤੇ ਇਹ ਪਤਾ ਨਹੀਂ ਗਾਂ ਨੂੰ ਕੀ ਹੋਇਆ ਤੇ ਮਗਰ ਕੀ ਗੱਲਬਾਤ ਆ ਇਹਨੂੰ, ਬਹੁਤ ਬੁਰੇ ਹਾਲ ਨਾਲ ਮਸਾਂ ਬਚਾਏ ਗਿਆ।
ਜੀ ਭੈਣ ਜੀ, ਤੁਸੀਂ ਇਕੱਲੇ ਸੀ ਘਰੇ ਜਦੋਂ ਇਹ ਵੜਦੇ ਆ ਗਾਵਾਂ?
ਹਾਂਜੀ, ਮੈਂ ਘਰੇ ਇਕੱਲੀ ਸੀਗੀ। ਇਹ ਕੰਮ ਤੇ ਗਏ ਸੀ, ਬੱਚੇ ਸਕੂਲ ਵਗ ਗਏ, ਮੈਂ ਘਰੇ ਚਾਹ ਪੀ ਰਹੀ ਸੀ। ਮੈਂ ਜਦੋਂ ਦੇਖਿਆ ਤੇ ਉਹਨੇ ਆ ਕੇ ਇਹਨੂੰ, ਸਾਡੀ ਡੌਗੀ ਨੂੰ।
ਕਿਹੜੀ ਨੂੰ, ਆਹ?
ਹਾਂਜੀ, ਛੋਟੀ ਜਿਹੀ 3 ਕੁ ਮਹੀਨਿਆਂ ਦੀ ਹੈ ਜੀ ਇਹ। ਤੇ ਇਹਨੂੰ ਆ ਕੇ ਢਾਉਣ ਲੱਗ ਗਏ। ਸਾਡੇ ਦਰਵਾਜ਼ੇ ਵੀ ਨਹੀਂ ਲੱਗੇ, ਮੈਂ ਬਾਜਾਂ ਮਾਰੀਆਂ ਸਾਰਿਆਂ ਨੂੰ।
ਇਹ ਕਿੱਥੇ ਬੰਨੀ ਸੀ ਤੁਹਾਡੀ?
ਇੱਥੇ ਵਿਹੜੇ 'ਚ ਹੀ ਸੀ ਜੀ।
ਅੱਛਾ, ਇੱਧਰ ਬੰਨੀ ਹੋਈ ਸੀ।
ਹਾਂਜੀ, ਆ ਆ ਵੇਖੋ।
ਜੀ। ਅੱਛਾ, ਇੱਥੇ ਤੁਹਾਡੀ ਇਹ ਜਿਹੜਾ ਛੋਟਾ ਜਾਨਵਰ ਹੈ ਇਹ?
ਹਾਂਜੀ, ਇੱਥੇ ਬੰਨਿਆ ਹੋਇਆ ਸੀ।
ਇਹ ਅੱਛਾ।
ਇੱਥੇ ਇਸ ਤਰ੍ਹਾਂ ਮੈਂ ਅੰਦਰ ਬੈਠੀ ਸੀ। ਮੈਂ ਬਾਜਾਂ ਮਾਰੀਆਂ, ਇੱਥੋਂ ਆਵਾਜ਼ ਸੁਣ ਨਹੀਂ ਰਹੀ ਸੀ ਕਿਸੇ ਨੂੰ। ਮੈਂ ਜਾਨ ਬਚਾ ਕੇ ਆਪਦੀ ਇੱਧਰ ਭੱਜੀ, ਗੁਆਂਢੀਆਂ ਨੂੰ ਆਵਾਜ਼ਾਂ ਦਿੱਤੀਆਂ। ਇਹ ਦੋਨੇ ਬਾਪ ਬੇਟਾ ਘਰੇ ਸੀਗੇ, ਇਸ ਕਰਕੇ ਇਹ ਵਿਚਾਰੇ ਆਏ, ਇਹਨਾਂ ਨੇ ਵੀ ਇਹਦੀ ਜਾਨ ਬਚਾਈ। ਤੇ ਫਿਰ ਇਹਨਾਂ ਨੇ ਇੱਥੇ ਹੀ ਖੜੇ ਰਹੇ। ਤਿੰਨ ਵਾਰੀ ਆਈ ਹੈ ਜੀ ਇਹ ਗਊ ਸਾਡੇ, ਤੇ ਹੁਣ ਚੌਥੀ ਵਾਰ ਇਹਨਾਂ ਖੜਿਆ ਤਾਂ ਅਸੀਂ ਇਹਨਾਂ ਨੂੰ ਘਰੇ ਸੱਦਿਆ। ਚੌਥੀ ਵਾਰ ਹੁਣ ਫੇਰ ਆਈ ਸੀਗੀ ਤੇ ਸਾਡੇ ਘਰਾਂ ਦੇ ਬਿਲਕੁਲ ਹਜੇ ਨੇੜੇ ਫਿਰਦੀ ਆ। ਸਾਨੂੰ ਦਿਨ ਰਾਤ ਇਹਦਾ ਹੁਣ ਡਰ ਹੀ ਪਿਆ ਪਿਆ।
ਨਹੀਂ, ਤੁਹਾਡੇ ਘਰੇ ਕਿਉਂ ਆਉਂਦੀ ਹੈ ਵਾਰ-ਵਾਰ ਇਹ?
ਪਤਾ ਨਹੀਂ, ਅੱਜ ਕੋਈ ਪਹਿਲਾ ਚਾਂਸ ਹੈਗਾ, ਕੀ ਗੱਲ ਹੈਗੀ। ਪਹਿਲੇ ਸਾਡੇ ਦਰਵਾਜ਼ੇ ਦੇ ਕੋਲੇ ਬੈਠੀ ਰਹੀ, ਅਸੀਂ ਕਿ ਚਲ ਬੈਠੀ ਹੈ, ਗਊ ਹੈਗੀ, ਬੈਠੀ ਰਹਿਣ ਦਿਓ। ਪਤਾ ਨਹੀਂ ਕੀ ਚਾਂਸ ਬਣਿਆ, ਹਲਕੀ ਹੈ ਕਿ ਕੁਛ ਹੋਇਆ ਇਹਨੂੰ।
ਤੁਸੀਂ ਹਲਕੀ ਦਾ ਨਹੀਂ ਇਹ ਹਲਕੀ ਦਾ ਹੈ ਨਹੀਂ ਗੀ?
ਪਰ ਸਾਨੂੰ ਖਤਰਾ ਹੈ ਤੋਂ ਸਾਨੂੰ। ਪਤਾ ਨਹੀਂ ਜੀ, ਇਹ ਤਾਂ ਹੁਣ ਡਾਕਟਰ ਦੱਸ ਸਕਦੇ ਨੇ, ਗਊਸ਼ਾਲਾ ਵਾਲੇ ਦੱਸ ਸਕਦੇ ਆ, ਪਰ ਸਾਨੂੰ ਹਜੇ ਖਤਰਾ ਸੀ। ਉਹਨਾਂ ਚਿਰ ਗਲੀ 'ਚ ਖੜੇ ਆ ਅਸੀਂ, ਅੰਦਰ ਨਹੀਂ ਆਏ, ਰੋਟੀ ਨਹੀਂ ਬਣਾਈ, ਕੋਈ ਘਰ ਦਾ ਕੰਮ ਨਹੀਂ ਕਰਿਆ, ਕੁਛ ਨਹੀਂ ਕਰਿਆ ਅਸੀਂ।
ਡਰੇ ਹੋਏ ਆ ਤੁਸੀਂ ਸਾਰੇ?
ਬਹੁਤ ਜ਼ਿਆਦਾ ਜੀ। ਇੱਕ ਗਲੀ ਗੁਆਂਢ ਸਾਰਾ ਜੈਂਟਸ ਕੰਮਾਂ ਤੇ ਗਏ ਆ, ਘਰੇ ਇੱਕ ਸਿਰਫ ਲੇਡੀਜ਼ ਆ। ਇੱਕ ਇਹ ਬਾਈ ਇੱਕ ਘਰ ਪੈਂਦਾ ਕਰਕੇ ਘਰੇ ਸੀਗੇ। ਇਹਨਾਂ ਨੇ ਸਾਡੀ ਬਹੁਤ ਹੈਲਪ ਕੀਤੀ। ਉਦੋਂ ਦੇ ਸਾਡੇ ਇੱਥੇ ਖੜੇ ਆ ਬਾਹਰ ਗਏ। ਮੈਂ ਗਵਾਂਢੀਆਂ ਦੇ ਘਰੇ ਲੈ ਕੇ ਡੌਗੀ ਉਦੋਂ ਦੇ ਉੱਥੇ ਬੈਠੀ ਆ। ਇਹ ਡਰੀ ਹੋਈ ਹੈ, ਮੈਂ ਤਾਂ ਆਪ ਬਹੁਤ ਜ਼ਿਆਦਾ ਡਰੀ ਹੋਈ ਆ।
ਜਿਵੇਂ ਤੁਹਾਡੇ ਅੱਗੇ ਵੀ ਨਹੀਂ ਦਰਵਾਜ਼ੇ ਲੱਗੇ, ਸਾਹਮਣੇ ਗੱਲ ਕਰਕੇ, ਤੇ ਤੁਹਾਡੇ ਅੰਦਰ ਹੀ ਵੜ ਸਕਦੀ ਸੀ ਜਿਵੇਂ ਤੁਸੀਂ ਇਕੱਲੇ ਸੀ?
ਹਾਂਜੀ, ਉਹੀ ਤਾਂ ਮੈਂ ਬਹੁਤ ਜ਼ਿਆਦਾ ਘਬਰਾ ਗਈ ਵੀ ਜੇ ਅੰਦਰ ਆ ਗਈ, ਸਮਾਨ ਦਾ ਤਾਂ ਕਰੂ ਕਰੂ ਨੁਕਸਾਨ, ਸਾਥ ਨਾਲ ਮੇਰਾ ਵੀ ਕਰੂਗੀ। ਮੈਂ ਫਿਰ ਇੱਥੋਂ ਭੱਜ ਕੇ ਗਈ ਬਾਹਰ ਗਏ, ਬਾਜਾਂ ਮਾਰੀਆਂ ਇਹਨਾਂ ਨੇ, ਇਹ ਆਏ, ਫਿਰ ਇਹਨਾਂ ਨੇ ਆ ਕੇ ਇਹਨੂੰ ਡੋਗੀ ਨੂੰ ਬਚਾਇਆ। ਫਿਰ ਮੈਂ ਇਹਨਾਂ ਦੇ ਸਾਹਮਣੇ ਗੁਆਂਢੀਆਂ ਦੇ ਅਸੀਂ ਅੰਦਰੋਂ ਗੇਟ ਬੰਦ ਕਰ ਲਿਆ। ਉਹਨਾਂ ਚਿਰ ਇਹ ਇੱਥੇ ਹੀ ਰਹੇ ਹੈਗੇ। ਸਾਡੀ ਆਂਢ ਗੁਆਂਢ ਨੇ ਬਹੁਤ ਮਦਦ ਕੀਤੀ ਹੈ।
ਨਹੀਂ, ਤੁਹਾਡਾ ਕਾਫੀ ਨੁਕਸਾਨ ਕਰ ਦੇਣਾ ਸੀ, ਤੁਹਾਡਾ ਜਾਨੀ ਨੁਕਸਾਨ ਵੀ ਹੋ ਜਾਣਾ ਸੀ।
ਹਾਂਜੀ, ਸਾਡਾ ਜਾਨੀ ਮਾਲੀ ਹੋ ਜਾਣਾ ਸੀ, ਮਾਲੀ ਐ ਹੋ ਜਾਣਾ ਕਿ ਦਰਵਾਜ਼ੇ ਨਹੀਂ ਕਿਸੇ ਕਮਰੇ 'ਚ ਹੀ ਵੜ ਸਕਦੀ ਸੀ, ਜਾਂ ਮੈਂ ਇਕੱਲੀ ਸੀ ਘਰੇ, ਮੇਰੀ ਆਵਾਜ਼ ਨਹੀਂ ਕਿਸੇ ਨੂੰ ਸੁਣ ਰਹੀ ਸੀ। ਹੋ ਸਕਦਾ ਵੀ ਮੇਰਾ ਵੀ ਨੁਕਸਾਨ ਕਰ ਦਿੰਦੀ।
ਇਹ ਬਸ ਇੱਕ ਜਿਹੜਾ ਛੋਟਾ ਕਤੂਰਾ ਕਰਕੇ ਆਉਂਦੀ ਸੀ ਬਾਰ-ਬਾਰ?
ਪਤਾ ਨਹੀਂ ਜੀ ਕੀ ਚਾਂਸ ਹੈ, ਬੰਨਿਆ ਸੀ। ਮੈਂ ਤਾਂ ਚਾਹ ਪੀ ਰਹੀ ਸੀ, ਮੈਂ ਕਿਹਾ ਚੱਲ ਮੈਂ ਮੋੜਦੀ ਆ ਉੱਠ ਕੇ। ਉਦੋਂ ਉਹ ਭੂਛਰ ਗਈ, ਬਹੁਤ ਜ਼ਿਆਦਾ ਉੱਚੀ ਰੌਲਾ ਪਾ ਰਹੀ ਸੀ ਗਊ, ਤੇ ਉਹਦੇ ਮੂੰਹ ਚੋਂ ਕੋਸਾ ਹਰੇ ਬਾਈ ਜੀ ਪਤਾ ਨਹੀਂ ਕੀ ਨਿਕਲ ਰਿਹਾ ਸੀ। ਮੈਂ ਅੱਗੇ ਵੀਡੀਓ ਦੇਖਦੇ ਆ, ਮੈਂ ਕਿਹਾ ਵੀ ਇਹ ਹਲਕੀ ਹੈਗੀ, ਮੇਰਾ ਨਾ ਨੁਕਸਾਨ ਕਰ ਦੇ। ਮੈਂ ਫਿਰ ਭੱਜ ਕੇ ਬਾਹਰ ਨਿਕਲ ਗਈ ਆਪਦੀ ਜਾਨ ਬਚਾ ਕੇ। ਹਾਂਜੀ।
ਜੀ, ਹੋਰ ਵੀ ਨੁਕਸਾਨ ਹੋ ਸਕਦਾ ਸੀ ਤੁਹਾਡਾ ਜੇ ਦਰਵਾਜ਼ੇ ਨਹੀਂ ਲੱਗੇ, ਮੇਨ ਗੇਟ ਵੀ ਹੈ ਨਹੀਂ ਤੁਹਾਡੇ, ਅੰਦਰ ਗੇਟ ਵੀ ਹੈ ਨਹੀਂ ਸੀ।
ਹਾਂਜੀ ਹਾਂ, ਸਾਡਾ ਮਕਾਨ ਅਜੇ ਉਸਾਰੀ ਦੀ ਨਾ, ਤੇ ਉਹ ਕਰਕੇ ਕੋਈ ਵੀ ਨੁਕਸਾਨ ਹੋ ਸਕਦਾ ਸੀਗਾ ਜੀ, ਜਾਨੀ ਵੀ ਹੋ ਸਕਦਾ ਸੀ, ਮਾਲੀ ਵੀ ਹੋ ਸਕਦਾ ਸੀਗਾ।
ਹਜੇ ਵੀ ਹੋ
ਤੇ ਇਸ ਕਰਕੇ ਅਸੀਂ ਹੁਣ ਗਊਸ਼ਾਲਾ ਨੂੰ, ਨਗਰ ਕੌਂਸਲ ਦੇ ਪ੍ਰਧਾਨ ਨੂੰ ਇੱਕ ਵਾਰੀ ਤੁਹਾਡੇ ਮਾਧਿਅਮ ਰਾਹੀਂ ਫੇਰ ਬੇਨਤੀ ਕਰਦੇ ਹਾਂ ਬਈ ਜੇ 12 ਗਊਆਂ ਇਹਨਾਂ ਨੂੰ ਸਕੰਜਾ ਕੱਸ ਕੇ ਇਹਨਾਂ ਦਾ ਗਊਸ਼ਾਲਾ ਨੂੰ ਪ੍ਰਧਾਨ ਨੂੰ ਸਖਤੀ ਕਰਕੇ ਗਊਸ਼ਾਲਾ ਸਾਂਭੇ, ਜੋ ਕਿ ਸਾਥੋਂ ਟੈਕਸ ਵਸੂਲ ਰਹੀ ਆ।
ਆ ਵੀ ਗਊ ਆ ਗਈ, ਦਿਖਾਓ ਇਹਨਾਂ ਨੂੰ।
ਉਹ ਆ ਗਈ ਜੀ ਗਊ, ਫੇਰ ਆ ਗਈ।
ਆ ਡੌਗੀ ਨੂੰ ਦੇਖ ਕੇ ਫੇਰ ਆ
ਫੇਰ ਆ ਗਈ ਜੀ।
ਉਹ ਫੇਰ ਆ ਗਈ ਸਾਹਮਣੇ।
ਜੀ, ਉਧਰ ਫੇਰ ਆ ਗਈ ਹਨਾ।
ਉਹ ਵੀ ਮੂੰਹ ਚੋਂ ਪਾਣੀ ਦੇ ਚੱਲ ਲਾ ਲਾ।
ਉਹ ਮੂੰਹ ਚੋਂ ਫੇਰ ਝੱਗ ਝੁੱਗ।
ਤੇ ਤੁਹਾਨੂੰ ਪੈ ਨਾ ਜਾਵੇ ਬਾਈ ਜੀ।
ਬਾਈ ਪੈ ਨਾ ਜਾਵੇ ਨਾਲੇ।
ਆ ਵੇਖੋ, ਆਹ ਗਾਂ ਪੈਂਦੀ ਆ, ਵਾਰ-ਵਾਰ ਆਉਂਦੀ ਆ ਇਹ। ਆ ਬਾਈ ਕੋਲ ਥੋੜਾ ਨਿੱਕਾ ਛੋਟਾ ਕਤੂਰਾ ਹੈ, ਇਹਨੂੰ ਵੇਖ ਕੇ ਘਰੇ ਆ ਜਾਂਦੀ ਆ। ਹੁਣ ਗੇਟ ਬਾਈ ਦੇ ਲੱਗੇ ਨੇ ਦਰਵਾਜ਼ੇ। ਬਾਈ ਪਿੱਛੇ ਪੈ ਜੂਗੀ, ਨਾ ਆ ਜਾਓ ਜੀ। ਇਹ ਕਤੂਰੇ ਨੂੰ ਪੈਂਦੀ ਹੈ ਜਦੋਂ ਵਾਰ-ਵਾਰ ਆਉਂਦੀ ਆ। ਹੁਣ ਫੇਰ ਜਾਣੀ ਕਿ ਇਹ ਆ ਗਈ, ਅਸੀਂ ਖੜੇ ਸੀ ਇੱਥੇ, ਇਹ ਪਹਿਲਾਂ ਚਲੀ ਗਈ ਗਾਂ, ਹੁਣ ਵੇਖ ਕੇ ਇਹ ਡੌਗੀ ਨੂੰ ਛੋਟੇ ਜਿਹੇ ਨੂੰ ਇਹ ਇੱਧਰਲੇ ਪਾਸੇ ਫੇਰ ਆ ਗਈ। ਇਹ ਸਾਰਾ ਮਹੱਲਾ ਸਹਿਮਿਆ ਹੋਇਆ, ਡਰਿਆ ਹੋਇਆ ਅਵਾਰਾ ਪਸ਼ੂਆਂ ਤੋਂ। ਇਹ ਘਰਾਂ ਦੇ ਵਿੱਚ ਵੜ ਜਾਂਦੇ ਆ, ਕਈਆਂ ਦੇ ਗੇਟ ਖੁੱਲ੍ਹਾ ਹੁੰਦਾ ਤੇ ਬੁੜੀਆਂ ਹੁੰਦੀਆਂ ਘਰੇ ਇਕੱਲੀਆਂ। ਡਰੇ ਹੋਏ ਆ ਲੋਕ, ਸਹਿਮੇ ਹੋਏ ਆ। ਪ੍ਰਸ਼ਾਸਨ ਨੂੰ ਇੱਧਰ ਧਿਆਨ ਦੇਣ ਦੀ ਲੋੜ ਆ, ਨਗਰ ਕੌਂਸਲ ਨੂੰ, ਗਊਸ਼ਾਲਾ ਨੂੰ, ਜਿਹੜੇ ਲੋਕਾਂ ਤੋਂ ਟੈਕਸ ਕਹਿੰਦੇ ਆ ਵੀ ਵਸੂਲ ਰਹੇ ਆ, ਬਿੱਲ ਬਿਜਲੀ ਦੇ ਬਿੱਲਾਂ ਦੇ ਉੱਤੇ ਟੈਕਸ ਆਉਂਦਾ, ਪਰ ਇੱਧਰ ਕੋਈ ਧਿਆਨ ਨਹੀਂ ਗਾ ਇਹਨਾਂ ਦਾ।